ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਵੀ ਖੂਬ ਲਾਹਨਤਾਂ ਜ਼ਰੂਰ ਪਾਓਗੇ ਕਿ ਕਿਵੇਂ ਇੱਕ ਸਰਦਾਰ ਵਿਅਕਤੀ ਦੇ ਵੱਲੋਂ ਇੱਕ ਅਪਾਹਿਜ ਵਿਅਕਤੀ ਤੇ ਇੱਕ ਮਹਿਲਾ ਦੀ ਕੁੱਟਮਾਰ ਕੀਤੀ ਜਾਂਦੀ ਹੈ। ਮਹਿਲਾ ਦੇ ਕਰਨੀਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਸੇ ਦੌਰਾਨ ਜਿਹੜਾ ਅਪਾਹਿਜ ਵਿਅਕਤੀ ਵੀਲਚੇਅਰ ਤੇ ਬੈਠਾ ਆਪਣੀ ਪਤਨੀ ਨੂੰ ਬਚਾਉਂਦਾ ਹੋਇਆ ਨਜ਼ਰ ਆਉਂਦਾ, ਪਰ ਰੱਬ ਦਾ ਮਾਰਿਆ ਉਹ ਨਹੀਂ ਉੱਠ ਸਕਦਾ, ਫਿਰ ਉਸ ਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ। ਮਾਮਲਾ ਕੀ ਆ, ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ।
ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਦੇਖ ਕਿੱਦਾਂ ਬੋਲਦੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤੇ ਲੱਗਾ ਤੂੜਾ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ। ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੌਥੀ ਦਾ ਇੱਕ ਸ਼ਰਤ ਥੱਲੇ ਦੂਜੀ ਲੰਮੀ ਪਾ।
ਤੂੰ ਵੀ ਤਾਂ ਪੈਂਦੀ ਆ ਤੇ ਪੈਂਦੀ ਨਹੀਂ, ਆਪਣਾ ਛੱਡ ਕੇ ਆਈ ਆ।
ਪਹਿਲਾ
ਤੂੰ ਪੈ।
ਮਾਮਲਾ ਫਗਵਾੜਾ ਦੇ ਪਿੰਡ ਰਿਹਾਣਾ ਜੱਟਾ ਤੋਂ ਸਾਹਮਣੇ ਆਇਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਕੰਧ ਦੀ ਨੀਂਹ ਪੱਟੀ ਜਾ ਰਹੀ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਮਿਸਤਰੀ ਕੰਮ ਕਰ ਰਿਹਾ ਸੀ ਉਸ ਨੂੰ ਰੋਕਿਆ, ਤਾਂ ਇਸ ਨੂੰ ਲੈ ਕੇ ਇਹ ਸਰਦਾਰ ਵਿਅਕਤੀ ਆਉਂਦਾ ਹੈ ਤੇ ਇਹਨਾਂ ਦੇ ਨਾਲ ਗਾਲੀ ਗਲੋਚ ਕਰਦਾ ਤੇ ਕੁੱਟਮਾਰ ਕਰਦਾ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਸ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ।
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਕੌਣ ਕਰ ਰਿਹਾ?
ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਕਿੱਥੇ ਦਾ ਰਹਿਣ
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ ਇਹ।
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ?
ਇਹ ਗੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ ਵੀ ਕੀਤੀ ਮੇਰੇ ਨਾਲ, ਕੱਲ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ।
ਤੇ ਕੀ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਜੋ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ, ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਗੱਲ ਦਾ। ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ ਭੈਣ ਚੋਦ ਦੀਆਂ ਕੁੱਤੀਆਂ, ਮੈਨੂੰ ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਤਾਂ ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਹੈ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦਾ।
ਇਹਦੇ ਨਾਲ ਹੀ ਹੈ?
ਹਾਂਜੀ, ਚਾਚਾ।
ਕਿੱਥੇ ਦਾ ਰਹਿਣ ਵਾਲਾ?
ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਆਈ।
ਉਸ ਤੋਂ ਬਾਅਦ ਆਈ ਜੀ।
ਪਹਿਲੋਂ ਨਹੀਂ ਆਈ ਪੁਲਿਸ?
ਹਾਂਜੀ, ਪਹਿਲੋਂ ਨਹੀਂ ਆਈ ਹੈਗੀ।
ਤੇ ਹਾਦਸਾ ਕਦੋਂ ਦਾ ਇਹ?
ਉਸ ਤੱਕ ਹਾਦਸਾ ਕੱਲ ਦਾ ਹੋਇਆ ਸਰ ਜੀ।
ਕੱਲ੍ਹ ਦਾ ਹੋਇਆ ਜੀ।
ਹਾਂਜੀ, ਹਾਂ।
ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਲਿਆ ਉਹਨਾਂ ਨੇ ਐਕਸ਼ਨ, ਬਹੁਤ ਜ਼ਿਆਦਾ ਲਿਆ ਸਰ ਜੀ।
ਤੇ ਤੁਹਾਡੀ ਕੋਈ ਮਤਲਬ ਕਿ ਦਰਖਾਸਤ ਵਗੈਰਾ ਉਹ ਕੀ ਲਿੱਤੀ ਉਹਨਾਂ ਨੇ?
ਹਾਂਜੀ, ਲੈਤੀ ਆ, ਹਾਂਜੀ, ਹਸਪੀਟਲ ਦਾ ਪੇਪਰ ਦਿੱਤਾ, ਉਹ ਵੀ ਦਿੱਤਾ ਨਾਲ ਉਹਨਾਂ ਨੇ। ਹਾਂਜੀ, ਹੁਣ ਮੇਰੇ ਬਿਆਨ ਲਏ ਉਹਨਾਂ ਨੇ। ਹਾਂਜੀ, ਉਹਨੂੰ ਹੁਣ ਅੰਦਰ ਦੇ ਦਿੱਤਾ ਆ।
ਕੀ ਨਾਮ ਉਹਦਾ?
ਉਹਦਾ ਗੁਰਪ੍ਰੀਤ ਸਿੰਘ ਗੋਪੀ ਆ, ਮਨਜੀਤ ਸਿੰਘ ਉਹਦਾ ਚਾਚਾ ਆ ਉਹਦਾ।
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ?
ਮੈਂ ਸ਼ਾਸਨ ਉਹਦੇ ਨੂੰ ਸਖਤ ਸਜ਼ਾ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਦੋ ਵਾਰ, ਮੈਂ ਤਾਂ ਕਹਿੰਦੀ ਆ ਏਦਾਂ ਹੀ ਮਰਵਾਉਣੀਆਂ ਮੈਂ ਇਹਦੇ ਜੁੱਤੀਆਂ ਜੀ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਇਹਨੇ।
ਇਹਨੂੰ ਅਰੈਸਟ ਕਰ ਲਿਆ ਜੀ?
ਹਾਂਜੀ, ਕਰ ਲਿਆ ਸਰ ਜੀ ਇਹਨੂੰ।
ਨੀਂਹ ਪੱਟਦਾ ਸੀਗਾ, ਸਾਡੀਆਂ ਇੱਟਾਂ ਪੁੱਟੀ ਜਾਂਦਾ ਸੀ, ਉਹਨੂੰ ਕਿਹਾ ਨਾ ਪੱਟ, ਇਸ ਕਰਕੇ ਬਸ।
ਹਾਂਜੀ। ਅੱਛਾ ਜੀ।
ਕੌਣ ਵਿਅਕਤੀ ਸੀਗਾ, ਕੀ ਨਾਮ ਸੀਗਾ ਜੀ, ਉਹ ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਵੀ ਇੱਥੇ ਰਹਿਣੇ ਦਾ ਯਾਰ, ਗੁਆਂਢੀ ਹੈ ਸਾਡਾ।
ਕੀ ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ?
ਨਾਮ ਉਹਦਾ ਕੀ ਹੈ, ਗੋਪੀ, ਗੁਰਪ੍ਰੀਤ ਸਿੰਘ।
ਅੱਛਾ ਜੀ। ਤੇ ਇਹਦੇ ਕੀ ਨੌਬਤ ਆ ਗਈ ਵੀ ਉਹਨੇ ਵੀ ਦੇਖਿਆ ਕਿ ਬਜ਼ੁਰਗ ਹੈ, ਲੇਡੀਜ਼ ਹੈ, ਤੁਸੀਂ ਵੀਲ ਚੇਅਰ ਤੇ ਹੈ, ਤੁਹਾਡੇ ਨਾਲ ਵੀ ਤੇ ਉਹ ਇੰਨੀ ਬੁਰੇ ਤਰੀਕੇ ਨਾਲ ਉਹ ਮਾਰ ਰਿਹਾ ਉਹਨਾਂ ਦੇ।
ਹਾਂਜੀ। ਹਾਂਜੀ, ਉਹ ਫਿਰ ਹੁਣ ਪਤਾ ਨਹੀਂ ਕੀ ਗੱਲਬਾਤ ਹੋਈ, ਦਿਮਾਗ 'ਚ ਕੀ ਆਇਆ, ਕਈ ਖਾਧਾ ਪੀਤਾ, ਬਸ ਇਸ ਕਰਕੇ ਲੱਗ ਪਿਆ।
ਪਹਿਲਾਂ ਵੀ ਕੋਈ ਹੋਈ ਹੈ ਜੀ?
ਪਹਿਲਾਂ ਵੀ ਹੋਈ ਸੀ, ਮਹੀਨਾ ਕੁ ਹੋਇਆ, ਰਾਜੀਨਾਮਾ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਉਦੋਂ ਵੀ ਹੱਥੋਂ ਪਾਈ ਹੋਈ ਸੀ?
ਉਦੋਂ ਵੀ ਹੱਥ ਪਾਈ ਹੋਇਆ ਸੀ, ਉਦੋਂ ਧੱਕੇ ਧੁੱਕੇ ਮਾਰੇ ਸੀ।
ਅੱਛਾ ਜੀ।
ਕੱਲ੍ਹ ਤਾਂ ਉਹਨੇ ਜੁੱਤੀਆਂ ਉਹ ਕਾਂਡੀ ਲੱਗ ਗਿਆ ਭਰਾਉਣ।
ਉਦੋਂ ਕਿੱਥੇ ਲੈ ਜਾਣਾ ਮੈਨੂੰ? ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਮੇਰੇ ਖਿਆਲ 5 ਕੁ ਵਜੇ ਦਾ।
ਅੱਜ?
ਹਾਂਜੀ, ਕੱਲ੍ਹ ਦਾ।
ਅੱਛਾ ਜੀ। ਹੁਣ ਅਸੀਂ ਕੱਲ੍ਹ ਵੀ ਤੁਸੀਂ ਥਾਣੇ ਦਰਖਾਸਤ ਨਹੀਂ ਦਿੱਤੀ?
ਦਿੱਤੀ ਹੋਈ।
ਅੱਛਾ, ਪੁਲਿਸ ਕੱਲ੍ਹ ਦੀ ਆਈ ਨਹੀਂ ਸੀ?
ਆਇਓ ਆ।
ਨਹੀਂ, ਉਹ ਤਾਂ ਅੱਜ ਆਏ ਪੁਲਿਸ।
ਉਹ ਅੱਜ ਵੀ ਫਿਰ ਇੱਥੇ ਦਰਖਾਸਤ ਦਿੱਤੀ ਨਾ, ਉਹ ਪਹਿਲਾਂ ਦਾਖਲ ਸੀਗੇ ਹਸਪੀਟਲ।
ਅੱਛਾ ਜੀ।
ਹਾਂਜੀ, ਉੱਥੋਂ ਪਰਚਾ ਬਣਾ ਕੇ ਗਏ।
ਅੱਛਾ ਜੀ।
ਖੈਰ ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਅਤੇ ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਗਈ ਹੈ। ਖੈਰ ਵੀਡੀਓ ਵਿੱਚ ਤੁਸੀਂ ਵੀ ਦੇਖਿਆ ਹੀ ਹੈ ਕਿ ਕਿਵੇਂ ਇਸ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਜੇਕਰ ਕੋਈ ਮਸਲਾ ਸੀ ਤਾਂ ਉਸ ਨੂੰ ਬੈਠ ਕੇ ਹੱਲ ਕੀਤਾ ਜਾ ਸਕਦਾ ਸੀ, ਪਰ ਇਸ ਤਰੀਕੇ ਦੇ ਨਾਲ ਇੱਕ ਮਹਿਲਾ ਦੇ ਉੱਤੇ ਹੱਥ ਚੱਕਣਾ ਤੇ ਅਪਾਹਿਜ ਦੇ ਉੱਤੇ ਹੱਥ ਚੱਕਣਾ ਕਿੱਥੋਂ ਤੱਕ ਸਹੀ ਹੈ? Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।